ਖਬਰ ਬਾਬਾ ਬਕਾਲਾ ਸਾਹਿਬ ਤੋਂ ਹੈ, ਜਿੱਥੋਂ ਇੱਕ ਲੜਕੀ ਨੇ ਇੱਕ ਲੜਕੇ ਦੇ ਉੱਤੇ ਗੰਭੀਰ ਦੋਸ਼ ਲਗਾਏ ਨੇ। ਐਨ ਆਰ I ਲੜਕੀ ਨੇ ਦੋਸ਼ ਲਗਾਇਆ ਕਿ ਉਸ ਦੇ ਨਾਲ ਵਿਆਹ ਦਾ ਝਾਂਸਾ ਦੇ ਕੇ ਅਤੇ ਉਸ ਦੇ ਨਾਲ ਧੋਖਾਧੜੀ ਵੀ ਕੀਤੀ ਗਈ, ਜਿਸ ਕਰਕੇ ਪੁਲਿਸ ਤੱਕ ਵੀ ਮਾਮਲਾ ਪਹੁੰਚਿਆ। ਪੁਲਿਸ ਨੇ ਸ਼ਿਕਾਇਤ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਕੈਨੇਡਾ ਦੇ ਵਿਨੀਪੈਗ ਨਿਵਾਸੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਹ ਪਿਛਲੇ ਕਰੀਬ ਸਾਢੇ ਸਾਲ ਸਾਢੇ ਤਿੰਨ ਸਾਲ ਤੋਂ ਕੈਨੇਡਾ ਰਹਿੰਦੀ ਹੈ ਅਤੇ ਉਸਨੇ ਪਿੰਡ ਸੁਰੋ ਪੱਡਾ ਦੇ ਨੌਜਵਾਨ ਖੁਸ਼ਵੀਰ ਸਿੰਘ ਪੱਡਾ ਪੁੱਤ ਨੂੰ ਕੈਨੇਡਾ ਵਿੱਚ ਹੀ ਉਸ ਨਾਲ ਰਹਿੰਦਾ ਸੀ ਅਤੇ ਨਾਲ ਇਕੱਠੇ ਰਹਿੰਦੇ ਸੀ ਅਤੇ ਉਕਤ ਨੌਜਵਾਨ ਨੇ ਉਸ ਨਾਲ ਵਿਆਹ ਕਰਾਉਣ ਦਾ ਝਾਂਸਾ ਦੇ ਕੇ ਸਬੰਧ ਕਾਇਮ ਕੀਤੇ ਸਨ ਅਤੇ ਉੱਥੇ ਬਿਜ਼ਨਸ ਵੀ ਸਾਂਝਾ ਕੀਤਾ ਸੀ। ਸਾਲ ਦੋ ਹਜ਼ਾਰ ਤੇਈ ਵਿੱਚ ਉਹ ਇਕੱਠੇ ਇੱਕ ਘਰ ਵਿੱਚ ਰਹਿੰਦੇ ਰਹੇ ਅਤੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਕੇ ਵਿਆਹ ਕਰਾਉਣ ਦਾ ਵਾਅਦਾ ਵੀ ਕੀਤਾ ਸੀ। ਉਹ ਆਖਦਾ ਸੀ ਕਿ ਮੇਰੀ ਪੀਆਰ ਹੋਣ ਉਪਰੰਤ ਵਿਆਹ ਕਰਵਾ ਲਵਾਂਗੇ, ਪਰ ਹੁਣ ਲੜਕੀ ਨੇ ਧੋਖਾਧੜੀ ਦਾ ਦੋਸ਼ ਲਗਾ ਦਿੱਤਾ ਹੈ। ਪੀੜਤ ਲੜਕੀ ਦਾ ਤੇ ਪੁਲਿਸ ਅਧਿਕਾਰੀਆਂ ਦਾ ਕੀ ਕੁਝ ਕਹਿਣਾ, ਉਹ ਜ਼ਰੂਰ ਸੁਣਦੇ ਹਾਂ।
ਇੱਥੇ ਮੈਂ ਤਿੰਨ ਸਾਲ ਅੱਠ ਮਹੀਨੇ ਤੋਂ ਇੱਕ ਮੁੰਡੇ ਦੇ ਨਾਲ, ਜੋ ਕਿ ਸੁਰੋ ਪੱਡਾ ਪਿੰਡ ਦਾ, ਨਾਂ ਉਹਦਾ ਖੁਸ਼ਬੀਰ ਸਿੰਘ ਪੱਡਾ ਹੈ ਤੇ ਸਨ ਆਫ ਪ੍ਰੇਮ ਸਿੰਘ ਪੱਡਾ, ਤੇ ਮੈਂ ਉਹਦੇ ਨਾਲ ਰਹਿੰਦੀ ਸੀਗੀ। ਮੈਨੂੰ ਕਹਿੰਦਾ ਸੀਗਾ ਕਿ ਤੇਰੇ ਨਾਲ ਮੈਰਿਜ ਕਰਨੀ ਹੈ, ਇਦਾਂ ਕਹਿ ਕਹਿ ਕੇ ਆਪਾਂ ਡੇਟ ਕਰਦੇ ਰਹੇ, ਇਕੱਠੇ ਇੱਕ ਦੂਜੇ ਦੇ ਘਰ ਆਉਣਾ ਜਾਣਾ ਰਿਹਾ, ਆਪਾਂ ਰਾਤ ਨੂੰ ਨਾਲ ਰਹਿੰਦੇ ਸੀਗੇ। ਤੇ ਥੋੜ੍ਹੇ ਟਾਈਮ ਬਾਅਦ ਦੋ ਹਜ਼ਾਰ ਤੇਈ ਵਿੱਚ ਆਪਾਂ ਮੂਵ ਹੋ ਗਏ ਇੱਕੋ ਘਰ 'ਚ ਤੇ ਲਿਵ ਇਨ ਵਿੱਚ ਰਹਿ ਰਹੇ ਸੀਗੇ। ਤੇ ਉਹ ਮੈਨੂੰ ਕਹਿੰਦਾ ਸੀਗਾ ਕਿ ਮੈਂ ਘਰੇ ਗੱਲ ਕਰਨੀ ਆ, ਹਜੇ ਮੈਂ ਪੀ ਆਰ ਨਹੀਂ ਹੋਇਆ, ਮੇਰੀ ਪੀ ਐਨ ਪੀ ਨਹੀਂ ਆਈ, ਮੈਂ ਪੀ ਆਰ ਨਹੀਂ ਹੋਇਆ। ਤੇ ਇਸ ਕਰਕੇ ਉਹ ਕਹਿੰਦਾ ਜਦੋਂ ਮੈਂ ਵੈਲ ਸੈਟਲਡ ਹੋ ਜਾਊਂਗਾ, ਮੈਂ ਘਰੇ ਗੱਲ ਕਰੂੰਗਾ। ਤੇ ਜਦੋਂ ਉਹ ਸੈਟਲ ਡਾਊਨ ਹੋ ਗਿਆ, ਉਹ ਕਹਿੰਦਾ ਮੈਂ ਪਿੰਡ ਜਾਣਾ, ਫਿਰ ਮੈਂ ਜਾ ਕੇ ਗੱਲ ਕਰੂੰਗਾ। ਇੱਥੇ ਆਇਆ, ਤਿੰਨ ਮਹੀਨੇ ਰਹਿ ਕੇ ਗਿਆ, ਕਹਿੰਦਾ ਮੈਂ ਘਰੇ ਗੱਲ ਕਰੂੰਗਾ। ਜਦੋਂ ਗੱਲ ਕਰਨ ਲਈ ਗੱਲ ਆਈ, ਮੈਂ ਪੁੱਛਿਆ ਦੁਬਾਰਾ ਕਿ ਗੱਲ ਕੀਤੀ? ਕਹਿੰਦਾ ਮੈਂ ਆਪਣੀ ਸਿਸਟਰ ਨੂੰ ਸਾਰਾ ਕੁਝ ਦੱਸਤਾ ਹੈ ਤੇ ਮੇਰੀ ਸਿਸਟਰ ਮੇਰੇ ਮਾਪਿਓ ਦੇ ਨਾਲ ਗੱਲ ਕਰੂਗੀ। ਤੇ ਫਿਰ ਜਦੋਂ ਮੈਂ ਪੁੱਛਿਆ ਦੁਬਾਰਾ ਕਿ ਸਿਸਟਰ ਨੇ ਗੱਲ ਕਰ ਲਈ? ਉਸ ਟਾਈਮ ਇਹਨੇ ਮੇਰੇ ਤੋਂ ਮੇਰੇ WhatsApp ਤੇ ਮੈਨੂੰ ਮੰਗਾਇਆ ਕਿ ਤੇਰੀ ਹਾਈਟ ਕਿੰਨੀ ਹੈ, ਤੂੰ ਸਟੱਡੀ ਬਾਰੇ ਮੈਨੂੰ ਸਾਰਾ ਕੁਝ ਲਿਖ ਕੇ ਭੇਜ ਦੇ ਤਾਂ ਕਿ ਮੈਂ ਦੱਸ ਸਕੂੰਗਾ ਉਹਨਾਂ ਨੂੰ, ਆਪਣੇ ਘਰਦਿਆਂ ਨੂੰ। ਤੇ ਮੈਂ ਲਿਖ ਕੇ ਭੇਜਤਾ। ਜਦੋਂ ਮੈਂ ਫਿਰ ਪੁੱਛਿਆ ਕਿ ਤੂੰ ਦੱਸਤਾ ਘਰੇ? ਤੇ ਕਹਿੰਦਾ ਕਿ ਨਾ ਸਿਸਟਰ ਨੇ ਗੱਲ ਕੀਤੀ ਹੈ, ਪਰ ਪਰ ਡੈਡੀ ਕਿਸੇ ਗੱਲ ਤੇ ਨਹੀਂ ਆ ਰਹੇ ਆ। ਬਟ ਮੈਂ ਕਿਹਾ ਫਿਰ ਸਿਸਟਰ ਦਾ ਕੀ ਰਿਐਕਸ਼ਨ ਸੀਗਾ? ਤੇ ਸਿਸਟਰ ਕਹਿੰਦੀ ਹੈ ਕਿ ਉਹਨਾਂ ਨੂੰ ਤਾਂ ਜਦੋਂ ਉਹ ਨਾਲ ਰਹਿ ਰਹੇ ਇੰਨੇ ਤਿੰਨ ਸਾਲਾਂ ਤੋਂ, ਤਾਂ ਕੋਈ ਗੱਲ ਨਹੀਂ, ਮੈਰਿਜ ਕਰ ਦਿੰਦੇ ਆ। ਤੇ ਫਿਰ ਕਹਿੰਦਾ ਕਿ ਨਾ ਚੱਲ ਕੋਈ ਨਾ, ਮੈਂ ਆ ਹੀ ਜਾਣਾ, ਮੈਂ ਮੈਂ ਕਿਤੇ ਨਹੀਂ ਜਾ ਰਿਹਾ, ਮੈਂ ਤਾਂ ਤੇਰੇ ਨਾਲ ਹੀ ਆ। ਚਲੋ ਜੀ, ਫਿਰ ਇਹ ਵਾਪਸ ਆ ਗਿਆ ਤੇ ਘਰੇ ਕੋਈ ਵੀ ਗਲੀ- ਗੱਲ ਕਲੀਅਰ ਨਹੀਂ ਹੋਈ ਸਾਡੇ ਬਾਰੇ। ਉਸ ਤੋਂ ਬਾਅਦ ਫਿਰ ਅ, ਇਹਦਾ ਇੱਕ ਬਿਜ਼ਨਸ, ਆਪਾਂ ਜਦੋਂ ਨਾਲ ਹੀ ਰਹਿ ਰਹੇ ਸੀਗੇ, ਮੇਰੇ ਕੋਲ ਆ ਗਿਆ। ਤੇ ਉਸ ਤੋਂ ਬਾਅਦ ਇਹਦਾ ਬਿਜ਼ਨਸ ਸੀਗਾ ਇਹਦੇ ਫਰੈਂਡਸ ਦੇ ਨਾਲ। ਇਹਦਾ ਬਿਜ਼ਨਸ ਉਹਨਾਂ ਤੇ ਉਹਨਾਂ ਨੇ ਇਹਨੂੰ ਡਿਚ ਕਰਤਾ ਜਾਂ ਜੋ ਕੁਝ ਵੀ ਹੈ, ਲੜਾਈ ਝਗੜਾ ਹੋ ਗਿਆ ਤੇ ਬਿਜ਼ਨਸ ਇਹਦਾ ਉਹਨਾਂ ਤੋਂ ਵੱਖਰਾ ਹੋ ਗਿਆ, ਉਹਨਾਂ ਨੇ ਇਹਨੂੰ ਕੱਢਤਾ। ਕੱਢਣ ਤੋਂ ਬਾਅਦ ਇਹ ਕਹਿੰਦਾ ਕਿ ਮੈਂ ਇੱਥੇ ਵਿਨੀਪੈਗ 'ਚ ਰਹਿਣਾ ਨਹੀਂ ਹੈ। ਬਟ ਸਾਡੇ ਦੋ ਬਿਜ਼ਨਸ ਸੀਗੇ, ਇਹ ਇੱਕ ਤਾਂ ਇਹਦਾ ਫਰੈਂਡਸ ਦੇ ਨਾਲ ਸੀਗਾ, ਦੂਜਾ ਇਹਦਾ ਤੇ ਮੇਰਾ ਬਿਜ਼ਨਸ ਸੀਗਾ ਆਰਗੈਨਿਕ ਫਲਾਵਰ ਮਿਲ ਦਾ। ਤੇ ਇਹ ਕਹਿੰਦਾ ਕਿ ਮੈਂ ਇੱਥੇ ਰਹਿਣਾ ਨਹੀਂ ਹੈ ਕਿਉਂਕਿ ਮੈਂ ਜਦੋਂ ਇਹ ਬਿਜ਼ਨਸ ਕਰੂੰਗਾ, ਵੁੱਡ ਦਾ, ਤੇ ਫਿਰ ਮੈਨੂੰ ਇੱਥੇ ਇਹਨਾਂ ਦੇ ਮੱਥੇ ਲੱਗਣਾ ਪਏਗਾ ਦੁਬਾਰਾ। ਤੇ ਕਹਿੰਦਾ ਕਿ ਮੈਂ ਆਪਣੀ ਸਿਸਟਰ ਦੇ ਕੋਲ ਓਨਟਾਰੀਓ ਸ਼ਿਫਟ ਹੋ ਜਾਊਂਗਾ। ਦੋ ਤਿੰਨ ਵਾਰ ਇਸੇ ਤਰ੍ਹਾਂ ਹੀ ਆਂਦਾ ਜਾਂਦਾ ਰਿਹਾ। ਤੇ ਜਦੋਂ ਸਾਨੂੰ ਲੋੜ ਪੈਂਦੀ ਸੀਗੀ ਇੱਥੇ ਬਿਜ਼ਨਸ ਲਈ, ਕਿਉਂਕਿ ਸਾਡਾ ਪਾਰਟ ਟਾਈਮ ਸੀਗਾ, ਇਹ ਆਂਦਾ ਸੀਗਾ ਫਲਾਈਟ ਕਰਕੇ ਤੇ ਇੱਥੇ ਕੰਮ ਕਰਕੇ ਵਾਪਸ ਉੱਥੇ ਹੀ ਚਲਾ ਜਾਂਦਾ ਸੀਗਾ। ਤੇ ਦੋ ਤਿੰਨ ਮਹੀਨੇ ਅਕਤੂਬਰ ਤੋਂ ਬਾਅਦ ਇਹਦਾ ਚੱਲਦਾ ਰਿਹਾ ਇਸੇ ਤਰ੍ਹਾਂ ਹੀ, ਤੇ ਦਸੰਬਰ ਤੱਕ ਇੱਦਾਂ ਹੀ ਚੱਲ ਇੱਦਾਂ ਹੀ ਚੱਲਦਾ ਰਿਹਾ। ਫਿਰ ਉਸ ਤੋਂ ਬਾਅਦ ਦਸੰਬਰ ਵਿੱਚ ਕਹਿੰਦਾ ਕਿ ਜੇ ਮੈਂ ਉੱਥੇ ਇਸ ਤਰ੍ਹਾਂ ਪੰਜ ਦਸ ਪੰਦਰਾਂ ਦਿਨ ਲਈ ਜਾਊਂਗਾ ਤੇ ਬਿਜ਼ਨਸ ਸੈਟਲ ਨਹੀਂ ਕਰ ਪਾਊਂਗਾ, ਤੇ ਮੈਨੂੰ ਉੱਥੇ ਪਰਮਾਨੈਂਟ ਮੂਵ ਹੋਣਾ ਪੈਣਾ। ਤੇ ਮੈਂ ਕਿਹਾ ਵੀ ਖੁਸ਼ੂ, ਇਸ ਤਰ੍ਹਾਂ ਤਾਂ ਨਹੀਂ ਕਰ ਸਕਦੇ ਹਾਂ, ਕਿਉਂਕਿ ਜੇ ਤੁਸੀਂ ਉੱਥੇ ਪਰਮਾਨੈਂਟ ਸ਼ਿਫਟ ਹੋ ਗਏ, ਮੈਂ ਤਾਂ ਇੱਥੇ ਇਕੱਲੀ ਨਹੀਂ ਰਹਿ ਪਾਊਂਗੀ। ਤੇ ਕਹਿੰਦਾ ਕਿ ਮਹੀਨੇ ਦੋ ਮਹੀਨੇ 'ਚ ਮੈਂ ਤੈਨੂੰ ਇੱਥੇ ਬੁਲਾ ਲੂੰਗਾ ਜਦੋਂ ਸੈਟਲ ਡਾਊਨ ਹੋ ਜਾਏਗਾ। ਤੇ ਦਸੰਬਰ ਜਨਵਰੀ ਸੈਵਨਥ ਦੀ ਸਾਡੇ ਆਪਣੇ ਬਿਜ਼ਨਸ ਦੀ ਡਿਲੀਵਰੀ ਸੀਗੀ, ਉਹ ਕਰਕੇ ਇਹ ਅੱਠ ਤਰੀਕ ਨੂੰ ਇਹਨੂੰ ਮੈਂ ਫਲਾਈਟ ਲੈ ਕੇ ਇਹ ਓਨਟਾਰੀਓ ਚਲਾ ਗਿਆ। ਜਦੋਂ ਇਹ ਓਨਟਾਰੀਓ ਚਲਾ ਗਿਆ, ਉੱਥੇ ਜਾ ਕੇ ਇਹਨੇ ਮੈਨੂੰ ਪੰਦਰਾਂ ਤਰੀਕ ਨੂੰ ਮੈਨੂੰ ਕਹਿੰਦਾ ਕਿ ਘਰ ਦੇ ਮੰਨ ਨਹੀਂ ਰਹੇ ਆ, ਤੇ ਜਾਂ ਤਾਂ ਸਾਨੂੰ ਅੱਡ ਅੱਡ ਵਿਆਹ ਕਰਨਾ ਪੈਣਾ ਜਾਂ ਫਿਰ ਮੈਨੂੰ ਦੋ ਵਿਆਹ ਕਰਨੇ ਪੈਣੇ। ਤੇ ਮੈਂ ਕਿਹਾ ਵੀ ਇਸ ਤਰ੍ਹਾਂ ਤਾਂ ਨਹੀਂ ਆ, ਸਾਨੂੰ ਰਹਿੰਦੇ ਹੋਏ ਲਗਭਗ ਚਾਰ ਸਾਲ ਹੋ ਗਏ, ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੁਣ ਹੋ ਸਕਦੀ ਹੈ, ਮੈਂ ਬੈਕ ਸਟੈਪ ਕਿੱਦਾਂ ਹੋ ਜਾਵੇ, ਮੈਂ ਤਾਂ ਇੰਨੇ ਸਾਲ ਤੋਂ ਤੇਰੇ ਨਾਲ ਹੀ ਹਾਂ ਤੇ ਆਪਾਂ ਹਸਬੈਂਡ ਵਾਈਫ ਦੀ ਤਰ੍ਹਾਂ ਹੀ ਰਹਿ ਰਹੇ ਹਾਂ। ਤੇ ਕਹਿੰਦਾ ਕਿ ਨਾ ਚਲੋ ਮੈਂ ਜੇ ਕਰਨੀ ਹੈ ਵਿਆਹ ਕਰਨਾ, ਮੈਂ ਕਿਹਾ ਹਾਂ ਕਰਨਾ। ਤੇ ਕਹਿੰਦਾ ਫਿਰ ਪਿੰਡ ਚੱਲ ਕੇ ਗੱਲ ਕਰਦੇ ਆ, ਪਿਓ ਦੀ ਤਬੀਅਤ ਠੀਕ ਨਹੀਂ ਹੈ ਤੇ ਆਪਾਂ ਗੱਲ ਕਰਕੇ ਆਉਂਦੇ ਹਾਂ। ਮੈਂ ਕਿਹਾ ਫਿਰ ਨਾਲ ਹੀ ਚੱਲਦੇ ਆ। ਤੇ ਫਿਰ ਉਸ ਤੋਂ ਬਾਅਦ ਇਹਨੇ ਮੈਨੂੰ ਕਿਹਾ ਵੀ ਟਿਕਟਾਂ ਬੁੱਕ ਕਰਦੇ ਆ। ਤੇ ਇਹ ਇਹਨੂੰ ਮੈਂ ਇਹ ਕਹਿੰਦਾ ਕਿ ਨਾ ਟਿਕਟ ਬੁੱਕ ਕਰਨਗੇ ਤੇ ਦੋ ਦਿਨ ਵਿੱਚ ਹੀ ਟਿਕਟ ਬੁੱਕ ਕਰਨੀ ਹੈ, ਮੈਂ ਤਾਂ ਨਾ ਆਪਣੇ ਪਿਓ ਦੀ ਤਬੀਅਤ ਦੇਖੀ ਨਹੀਂ ਜਾਂਦੀ ਆ। ਤੇ ਫਿਰ ਟਿਕਟ ਬੁੱਕ ਕਰਨ ਲਈ ਗੱਲ ਹੋਈ, ਕਹਿੰਦਾ ਅੱਜ ਜਾਂ ਕੱਲ੍ਹ ਵਿੱਚ ਹੀ ਬੁੱਕ ਕਰਨੀ ਹੈ। ਮੈਂ ਕਿਹਾ ਠੀਕ ਹੈ। ਤੇ ਮੈਂ ਸ਼ਾਮ ਨੂੰ ਪੁੱਛਿਆ, ਮੈਂ ਕਿ ਤੂੰ ਟਿਕਟ ਬੁੱਕ ਕਰ ਲਈ? ਕਹਿੰਦਾ ਹਾਂ ਟਿਕਟ ਬੁੱਕ ਕਰ ਲਈ। ਮੈਂ ਕਿਹਾ ਤੁਸੀਂ ਮੇਰਾ ਪਾਸਪੋਰਟ ਨਹੀਂ ਲਿੱਤਾ? ਤੇ ਕਹਿੰਦਾ ਕਿ ਨਾ ਮੈਂ ਆਪਣੀ ਤਾਂ ਕਰ ਲਈ ਹੈ ਟਿਕਟ ਬੁੱਕ। ਮੈਂ ਕਿਹਾ ਮੈਂ ਨਾਲ ਜਾਣਾ ਸੀਗਾ, ਤੂੰ ਇਕੱਲੇ ਕਿਉਂ ਕਰ ਲਈ? ਕਹਿੰਦਾ ਮੈਨੂੰ ਨਹੀਂ ਪਤਾ। ਤੇ ਇਹ ਇੱਥੇ ਆ ਗਿਆ। ਫਿਰ ਇਹਦੇ ਵਿੱਚ ਜਦੋਂ ਇਹ ਫਲਾਈਟ 'ਚ ਸੀਗਾ, ਮੈਂ ਸਾਰਾ ਕੁਝ ਆਪਣੇ ਘਰੇ ਦੱਸਿਆ, ਮੇਰੇ ਘਰ ਵਾਲੇ ਇਹਦੇ ਘਰੇ ਆਏ ਤੇ ਘਰੇ ਕੋਈ ਨਹੀਂ ਲੱਭਿਆ। ਤੇ ਪੜੋਸੀਆਂ ਨੇ ਦੱਸਿਆ, ਜਦੋਂ ਉਹਨਾਂ ਤੇ ਨੰਬਰ ਨੰਬਰ ਲੈ ਕੇ ਇਹਦੇ ਫਾਦਰ ਸਾਹਿਬ ਨਾਲ ਗੱਲ ਕੀਤੀ ਤੇ ਪਤਾ ਚੱਲਿਆ ਕਿ ਇਹਦੀ ਇਹਦਾ ਵਿਆਹ ਹੈ ਇੱਥੇ, ਇਸ ਕਰਕੇ ਇਹ ਆ ਰਿਹਾ ਇੱਥੇ। ਤੇ ਜਦੋਂ ਸਾਨੂੰ ਇਹ ਪਤਾ ਚੱਲਿਆ, ਇਹਨਾਂ ਨੇ ਮੈਨੂੰ ਦੱਸਿਆ, ਇਹਨਾਂ ਨੇ ਇਹਦੇ ਫਾਦਰ ਦੇ ਨਾਲ ਵੀ ਗੱਲ ਕੀਤੀ ਮੇਰੇ ਘਰਦਿਆਂ ਨੇ, ਤੇ ਉਹ ਬਿਆਸ ਬੱਸ ਸਟੈਂਡ ਤੇ ਮਿਲੇ, ਉਹਨਾਂ ਨੇ ਘਰ ਨਹੀਂ ਬੁਲਾਇਆ। ਤੇ ਉੱਥੇ ਮਿਲ ਕੇ ਕਹਿੰਦੇ ਕਿ ਸਾਡੇ ਮੁੰਡੇ ਨੇ ਤਾਂ ਸਾਨੂੰ ਕੁਝ ਦੱਸਿਆ ਹੀ ਨਹੀਂ ਆ, ਤੁਸੀਂ ਪ੍ਰੂਫ ਦਿਖਾਓ ਕਿ ਤੁਹਾਡੀ ਕੁੜੀ ਇਹਦੇ ਨਾਲ ਸੀਗੀ। ਉਹਨਾਂ ਨੂੰ ਪ੍ਰੂਫ ਦਿਖਾਇਆ, ਫਿਰ ਕਹਿੰਦੇ ਅਸੀਂ ਤਾਂ ਕਰ ਹੀ ਨਹੀਂ ਸਕਦੇ ਹਾਂ। ਤੇ ਇਹ ਮੈਨੂੰ ਕਹਿੰਦਾ ਰਹਿੰਦਾ ਸੀਗਾ ਕਿ ਇੰਟਰ ਰਿਲੀਜਨ ਮੈਰਿਜ ਹੈ ਤੇ ਮੈਨੂੰ ਆਪਣੇ ਪੇਰੈਂਟਸ ਨੂੰ ਮਨਾਉਣ ਲਈ ਟਾਈਮ ਚਾਹੀਦਾ, ਬਟ ਕੋਈ ਗੱਲ ਨਹੀਂ, ਆਪਾਂ ਨਾਲ ਹੀ ਆ, ਜੇ ਮੈਰਿਜ ਨਹੀਂ ਹੁੰਦੀ ਹੈ, ਮੈਰਿਜ ਤਾਂ ਹੀ ਕਰਨਗੇ ਜਦੋਂ ਉਹ ਮੰਨ ਜਾਣਗੇ। ਤੇ ਮੈਂ ਵੀ ਇਹੀ ਕਿਹਾ ਕੋਈ ਗੱਲ ਨਹੀਂ, ਪੇਰੈਂਟਸ ਦੀ ਮਰਜ਼ੀ ਦੇ ਨਾਲ ਹੀ ਮੈਰਿਜ ਕਰਨਗੇ ਜਦੋਂ ਵੀ ਕਰਨਗੇ। ਤੇ ਇੱਥੇ ਆ ਕੇ ਜਦੋਂ ਇਹਨੂੰ ਪਤਾ ਚੱਲਿਆ ਕਿ ਮੇਰੇ ਪੇਰੈਂਟਸ ਇਹਦੇ ਪੇਰੈਂਟਸ ਨਾਲ ਮਿਲੇ ਆ ਇੱਥੇ, ਫਿਰ ਮੈਨੂੰ ਕਹਿੰਦਾ ਤੂੰ ਇਹ ਗਲਤੀ ਕਰਤੀ, ਹੁਣ ਤਾਂ ਮੈਂ ਤੇਰੇ ਨਾਲ ਬਿਲਕੁਲ ਮੈਰਿਜ ਨਹੀਂ ਕਰਦਾ। ਤੇ ਇਹਨੇ ਮੈਨੂੰ ਫਲਾਈਟ 'ਚ ਬਲੌਕ ਕਰਤਾ। ਫਿਰ ਬਲੌਕ ਕਰਨ ਤੋਂ ਬਾਅਦ ਇੱਥੇ ਆ ਕੇ ਔਰ ਫਿਰ ਫਿਰ ਜਦੋਂ ਵੀ ਪਤਾ ਕੀਤਾ, ਫਿਰ ਇਹੀ ਪਤਾ ਚੱਲਿਆ ਕਿ ਵੀ ਇਹ ਇੱਥੇ ਮੈਰਿਜ ਕਰਨ ਲਈ ਆਇਆ। ਤੇ ਹੁਣ ਮੈਨੂੰ ਜਿਹੜੀ ਡੇਟ ਪਤਾ ਚੱਲੀ ਹੈ ਉਹ ਪੱਚੀ ਤਰੀਕ ਦੀ ਪਤਾ ਚੱਲੀ ਹੈ, ਤੇ ਹੁਣ ਇਹ ਇੱਥੇ ਵਿਆਹ ਕਰਨ ਲਈ ਆਇਆ।
ਕਲਪਨਾ ਮਸੀਹ, ਡਾਕਟਰ ਐਮੂਲ ਮਸੀਹ, ਵਾਸੀ ਗਾਂਧੀ ਕਲੋਨੀ ਅੰਬਾਲਾ ਤੋਂ।
ਕਿ ਮੈਂ ਸਿਟੀਜ਼ਨ ਆ ਕੈਨੇਡਾ ਦੀ ਅਤੇ ਮੇਰੇ ਨਾਲ ਇੱਕੀ ਵੀਹ ਸੌ ਇੱਕੀ ਦੇ ਵਿੱਚ ਖੁਸ਼ਬੀਰ ਸਿੰਘ ਪੱਡਾ ਵਾਸੀ ਪ੍ਰੇਮ ਸਿੰਘ ਵਾਸੀ ਸੂਰੋ ਪੱਡਾ, ਪੀ ਐਸ ਮਹਿਤਾ ਦਾ ਜਿਹੜਾ ਕਿ ਨਾਂ ਦਾ ਲੜਕਾ ਮੇਰੇ ਨਾਲ ਰਹਿੰਦਾ ਸੀ, ਜਿਹੜਾ ਮੇਰੇ ਨਾਲ ਉੱਥੇ ਲਿਵ ਇਨ ਰਿਲੇਸ਼ਨ ਦੇ ਵਿੱਚ ਸੀ ਅਤੇ ਹੁਣ ਉਹ ਇੰਡੀਆ ਆਣ ਕੇ ਵਿਆਹ ਕਰਵਾ ਰਿਹਾ ਅਤੇ ਜਿਹੜਾ ਕਿ ਮੈਨੂੰ ਬਿਨਾਂ ਦੱਸੇ ਪੁੱਛੇ ਵਿਆਹ ਕਰਵਾ ਰਿਹਾ।
ਇਸ ਬਾਰੇ ਤੁਹਾਡੇ ਕੋਲ ਜਿਹੜੀ ਕਾਰਵਾਈ ਕਰ ਰਹੇ ਹੋ ਤੁਸੀਂ?
ਕੀ ਕਾਰਵਾਈ?
ਹੁਣ ਦੋਵਾਂ ਧਿਰਾਂ ਨੂੰ ਬੁਲਾਇਆ ਜਾਊਗਾ ਜੀ, ਦੋਵਾਂ ਧਿਰਾਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ, ਜੋ ਉਸ ਮੁਤਾਬਕ ਕਾਨੂੰਨ ਦਾ ਕਾਰਵਾਈ ਬਣਦੀ ਉਹ ਕੀਤੀ ਜਾਊਗੀ।
ਇਹ ਕ ਪਰਿਵਾਰਕ ਦਾ ਕਹਿਣਾ ਹੈਗਾ ਕਿ ਅਸੀਂ ਕੱਲ੍ਹ ਵੀ ਆਏ ਸੀ, ਉਹ ਕੱਲ੍ਹ ਵੀ ਨਹੀਂ ਆਏ। ਹੁਣ ਸਵੇਰ ਤੋਂ ਲੈ ਕੇ ਹੁਣ ਸਾਨੂੰ ਤਿੰਨ ਵਜੇ ਬੁਲਾਇਆ ਗਿਆ ਹੈਗਾ, ਪਰ ਅਜੇ ਤੱਕ ਉਹ ਜਿਹੜੇ ਪੁਲਿਸ ਨੇ ਫਿਰ ਮੈਸੇਜ ਲਗਾਇਆ ਹੈਗਾ, ਪਰ ਉਹ ਆ ਨਹੀਂ ਰਹੇ। ਕੀ ਕਾਰਨ ਕਹਿ ਸਕਦੇ ਹਾਂ?
ਉਹਨਾਂ ਨੂੰ ਸਵੇਰੇ ਵੀ ਪਰਵਾਨਾ ਜਾਰੀ ਕੀਤਾ ਗਿਆ ਸੀ, ਲੇਕਿਨ ਉਹ ਆਏ ਨਹੀਂ ਗੇ। ਪਰਵਾਨਾ ਦੋਹਰਾ ਜਾਰੀ ਕੀਤਾ ਗਿਆ, ਜਦੋਂ ਵੀ ਆਉਂਦੇ ਆ, ਕੱਲ੍ਹ ਦਾ ਟਾਈਮ ਫਿਰ ਦਿੱਤਾ ਗਿਆ ਅਤੇ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ।
ਕਿ ਉਹ ਸ਼ੱਕ ਹੈ ਕਿ ਉਹ ਵਿਆਹ ਕਰਵਾ ਰਿਹਾ ਔਰ ਇਸ ਕਰਕੇ ਇੱਧਰ ਉੱਧਰ ਹੋ ਰਿਹਾ, ਟਾਈਮ ਲੈ ਰਿਹਾ।
ਇਸ ਬਾਰੇ ਸਾਡੇ ਕੋਲ ਅਜੇ ਕੋਈ ਪੁਖਤਾ ਜਾਣਕਾਰੀ ਨਹੀਂ ਕਿ ਉਹ ਵਿਆਹ ਕਰਵਾ ਰਿਹਾ ਜਾਂ ਨਹੀਂ। ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਕੰਸੀਡਰ ਕੀਤੇ ਜਾਣ।
ਨਹੀਂ, ਜਿਵੇਂ ਲੜਕੀ ਦੇ ਨਾਲ ਉੱਥੇ ਰਹਿ ਰਿਹਾ ਸੀ ਤੇ ਹੁਣ ਇੱਥੇ ਜੇ ਉਹ ਵਿਆਹ ਕਰਾ ਲੇ, ਇਹ ਚੀਜ਼ ਦੇ ਪੱਕੇ ਪ੍ਰੂਫ ਮਿਲ ਜਾਂਦੇ ਨੇ, ਫਿਰ ਪੁਲਿਸ ਕਾਰਵਾਈ ਕਰੇਗੀ ਉਹਦੇ ਖਿਲਾਫ?
ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੋਊਗੀ, ਡੀ ਏ ਲੀਗਲੀ ਰਾਇ ਲੈ ਕੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।